ਇਸ ਕਰਕੇ ਮਨੁੱਖ ਨੇ ਜੇ ਆਪਣੇ ਜੀਵਨ ਦੇ ਵਿਵਹਾਰ ਕਰਨੇ ਹੈ ਨਾ, ਜੇ ਆਪਣੇ ਜੀਵਨ ਨੂੰ ਵਧੀਆ ਤਰੀਕੇ ਦੇ ਨਾਲ ਜਿਉਣਾ ਹੈ, ਤਾਂ ਮਨੁੱਖ ਲਈ ਸਭ ਤੋਂ ਜ਼ਰੂਰੀ ਹੈ ਕਿਰਤ ਕਰਨੀ, ਕਿਉਂ ਕਿਰਤ ਦੇ ਨਾਲ ਹੀ ਸਭ ਕੁਝ ਜਿਹੜਾ ਚੱਲੇਗਾ।
ਬਿਨਾ ਕਿਰਤ ਕਰ ਆਏ ਨ ਮਾਇਆ।
ਤੇ ਮਹਾਰਾਜ ਕਹਿੰਦੇ ਕਿਰਤ ਤੋਂ ਬਿਨਾਂ ਮਾਇਆ ਕਿਵੇਂ ਆਏਗੀ? ਹੁਣ ਜੇ ਤੁਸੀਂ ਘਰ ਵਿੱਚ ਬੈਠੇ ਮਾਇਆ ਮਾਇਆ ਕਰੀ ਜਾਓ, ਲక్ష్ਮੀ ਲక్ష్ਮੀ ਕਰੀ ਜਾਓ, ਭਾਵੇਂ ਲక్ష్ਮੀ ਦੀ ਪੂਜਾ ਵੀ ਕਰਨ ਲੱਗ ਜਾਓ, ਉਹਦੇ ਨਾਲ ਮਾਇਆ ਕਿਵੇਂ ਆਏਗੀ? ਹਾਂ, ਮਾਇਆ ਕਮਾਉਣ ਦੇ ਲਈ ਸਾਨੂੰ ਉਦਮ ਕਰਨਾ ਪਏਗਾ, ਮਾਇਆ ਕਮਾਉਣ ਦੇ ਲਈ ਸਾਨੂੰ ਮਿਹਨਤ ਕਰਨੀ ਪਏਗੀ। ਇੱਕ ਗੱਲ ਸੱਚ ਹੈ ਵੀ ਜਿਹੜਾ ਬੰਦਾ ਮਿਹਨਤ ਕਰੇਗਾ ਨਾ, ਭਾਵੇਂ ਉਹ ਬਹੁਤੇ ਵੱਡੇ ਕਾਰੋਬਾਰ ਭਾਵੇਂ ਨਾ ਖੜ੍ਹੇ ਕਰ ਸਕੇ, ਬਹੁਤੀਆਂ ਵੱਡੀਆਂ ਕੋਠੀਆਂ ਬਿਲਡਿੰਗਾਂ ਭਾਵੇਂ ਨਾ ਉਸਾਰ ਸਕੇ, ਪਰ ਇੱਕ ਗੱਲ ਬਿਲਕੁਲ ਠੀਕ ਹੈ, ਮਿਹਨਤ ਕਰਨ ਵਾਲਾ ਬੰਦਾ ਕਦੇ ਭੁੱਖਾ ਨਹੀਂ ਮਰਦਾ। ਮਿਹਨਤ ਕਰਨ ਵਾਲਾ ਜਿਹੜਾ ਬੰਦਾ ਹੈ ਉਹ ਆਪਣੇ ਪਰਿਵਾਰ ਦਾ, ਆਪਣੇ ਜੀਵਨ ਦਾ ਨਿਰਵਾਹ ਵਧੀਆ ਤਰੀਕੇ ਦੇ ਨਾਲ ਕਰਦਾ। ਅੱਜ ਵੀ ਜਿਹੜੇ ਮਿਹਨਤ ਕਰਨ ਵਾਲੇ ਮਨੁੱਖ ਹੈ ਨਾ, ਜਿਹੜੇ ਕਿਰਤ ਕਰਨ ਵਾਲੇ ਲੋਕ ਹੈ, ਤੇ ਉਹ ਬੜਾ ਸੰਤੋਖ ਭਰਿਆ ਜੀਵਨ ਜਿਉਂਦੇ ਹੈ। ਜੇ ਉਹਨਾਂ ਨੂੰ ਪੁੱਛਿਆ ਜਾਏ ਭਾਈ ਤੁਹਾਡਾ ਜੀਵਨ ਕਿੱਦਾਂ ਚੱਲਦਾ, ਉਹ ਕਹਿੰਦੇ ਮਿਹਨਤ ਕਰਦੇ ਆ ਤੇ ਦੋ ਵਕਤ ਦੀ ਰੋਟੀ ਵਧੀਆ ਪੱਕਦੀ ਹੈ ਤੇ ਆਨੰਦ ਦੇ ਨਾਲ ਜ਼ਿੰਦਗੀ ਜਿਉਂਦੇ। ਨਹੀਂ ਤੇ ਆਪਾਂ ਕਿੰਨੇ ਵਾਰ ਵਿਚਾਰ ਕੀਤੀ ਹੈ, ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਇਸ ਕਰਕੇ ਮਿਹਨਤ ਕਰਨੀ, ਕਿਰਤ ਕਰਨੀ ਮਹਾਰਾਜ ਨੇ ਸਾਨੂੰ ਸਾਰਿਆਂ ਨੂੰ ਸਿਖਾਈ, ਕਿਉਂਕਿ ਮਿਹਨਤ ਤੋਂ ਬਿਨਾਂ, ਕਿਰਤ ਤੋਂ ਬਿਨਾਂ ਮਾਇਆ ਨਹੀਂ ਆਉਂਦੀ। ਹਾਂ, ਇੱਕ ਗੱਲ ਹੈ, ਕੁਝ ਲੋਕ ਉਹ ਨੇ ਜਿਹੜੇ ਕਿਰਤੀਆਂ ਦੀ ਕਿਰਤ ਲੁੱਟ ਕੇ ਵੀ ਬੇਲੋੜਾ ਧਨ ਕਮਾ ਰਹੇ। ਇੱਕ ਤੇ ਬੰਦਾ ਮਿਹਨਤ ਕਰਕੇ ਓਨਾ ਨਹੀਂ ਕਮਾ ਰਿਹਾ, ਮਿਹਨਤ ਕਰਕੇ ਉਹਦੇ ਕੋਲ ਚਾਰ ਪੈਸੇ ਨਹੀਂ ਆ ਰਹੇ, ਪਰ ਇੱਕ ਬੰਦਾ ਉਹ ਹੈ ਜਿਹੜਾ ਦੂਜੇ ਦੀ ਮਿਹਨਤ ਨੂੰ ਲੁੱਟ ਕੇ, ਦੂਜੇ ਦੇ ਹੱਕ ਤੇ ਡਾਕਾ ਮਾਰ ਕਰਕੇ ਬਹੁਤ ਜ਼ਿਆਦਾ ਮਾਇਆ ਕਮਾ ਰਿਹਾ ਹੈ। ਖੈਰ, ਕਵੀ ਜੀ ਜ਼ਿਕਰ ਕਰਦੇ ਹੈ ਵੀ ਮਿਹਨਤ ਤੋਂ ਬਿਨਾਂ, ਕਿਰਤ ਤੋਂ ਬਿਨਾਂ ਜਿਹੜੀ ਮਾਇਆ ਨਹੀਂ ਆਉਂਦੀ।
ਜੋ ਕੁਛ ਕਰਹਿ ਕਹੋ ਕਰ ਦਾਇਆ।
ਤੇ ਹੁਣ ਬਾਬਾ ਮੋਹਰੀ ਜੀ ਆਪਣੇ ਪਿਤਾ ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਪੁੱਛਦੇ ਐ, ਮਹਾਰਾਜ ਕਿਰਪਾ ਕਰਕੇ ਸਾਨੂੰ ਦੱਸੋ, ਦਇਆ ਰਹਿਮਤ ਕਰਕੇ ਸਾਨੂੰ ਦੱਸੋ, ਅਸੀਂ ਕਿਹੜੀ ਕਾਰ ਕਰੀਏ ਜਿਹਦੇ ਨਾਲ ਸਾਡਾ ਜੀਵਨ ਵਧੀਆ ਬਸਰ ਹੋ ਸਕੇ। ਧੰਨ ਗੁਰੂ ਅਮਰਦਾਸ ਮਹਾਰਾਜ ਨੇ ਇਹ ਨਹੀਂ ਕਿਹਾ ਵੀ ਗੱਦੀ ਲਾ ਕੇ ਬਹਿ ਜਿਓ, ਮਹਾਰਾਜ ਨੇ ਇਹ ਨਹੀਂ ਕਿਹਾ ਵੀ ਪਖੰਡ ਕਰਨ ਲੱਗੇ। ਅੱਜ ਤੇ ਇੱਦਾਂ ਹੀ ਹੈ ਨਾ, ਜਦੋਂ ਇੱਕ ਬਾਬਾ ਆਪਣੇ ਅਗਲੇ ਜਾਨਸ਼ੀਨ ਨੂੰ ਗੱਦੀ ਦਿੰਦਾ, ਉਹ ਪਤਾ ਕੀ ਆ, ਉਹ ਇੱਕ ਮੰਤਰ ਦੱਸ ਕੇ ਜਾਂਦਾ ਵੀ ਆਹ ਤਰੀਕਾ ਹੈ, ਰੋਟੀ ਖਾਓ ਸ਼ੱਕਰ ਸੇ, ਦੁਨੀਆ ਲੁੱਟੋ ਮੱਕਰ ਸੇ, ਵੀ ਵਹਿਮਾਂ ਭਰਮਾਂ ਨਾਲ ਦੁਨੀਆ ਲੁੱਟੀ ਜਾਣੀ ਹੈ। ਨਾ ਤੈਨੂੰ ਹਲ ਵਾਹੁਣ ਦੀ ਲੋੜ ਹੈ, ਨਾ ਕੋਈ ਨੌਕਰੀ ਕਰਨ ਦੀ ਲੋੜ ਹੈ, ਨਾ ਮਿਹਨਤ ਕਰਨ ਦੀ ਲੋੜ ਹੈ, ਤੇ ਨਾਲੇ ਤੇ ਲੋਕਾਂ ਨੇ ਚੰਗੇ ਪੈਰੀਂ ਹੱਥ ਲਾਉਣੇ ਹੈ, ਤੇ ਨਾਲੇ ਚੰਗੀ ਇੱਜ਼ਤ ਮਾਨ ਮਿਲਣੀ ਹੈ, ਤੇ ਨਾਲੇ ਚੰਗਾ ਧਨ ਮਿਲੇਗਾ। ਪਰ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਜਦੋਂ ਪੁੱਛਦੇ ਹੈ ਤੇ ਮਹਾਰਾਜ ਕਹਿਣ ਲੱਗੇ,
ਸਤਿਗੁਰ ਕਹਿਓ ਕਰਹੁ ਸ਼ੁਭ ਕਾਰ।
ਤੇ ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਜਦੋਂ ਪੁੱਛਦੇ ਐ, ਮਹਾਰਾਜ ਇਹ ਤੇ ਠੀਕ ਹੈ ਵੀ ਕਿਰਤ ਤੋਂ ਬਿਨਾਂ ਘਰ ਵਿੱਚ ਮਾਇਆ ਨਹੀਂ ਆਉਂਦੀ, ਮਾਇਆ ਤੋਂ ਬਿਨਾਂ ਜੀਵਨ ਚੱਲਣਾ ਬਹੁਤ ਔਖਾ ਹੈ, ਮਾਇਆ ਤੋਂ ਬਿਨਾਂ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਹੀਂ ਨਿਭਾਈਆਂ ਜਾਣੀਆਂ, ਕਿਉਂਕਿ ਜੇ ਪਰਿਵਾਰਕ ਜ਼ਿੰਮੇਵਾਰੀ ਨਿਭਾਉਣੀ ਹੈ, ਜੇ ਬੱਚਿਆਂ ਨੂੰ ਪਾਲਣਾ ਹੈ, ਜੇ ਪਰਿਵਾਰ ਦੀਆਂ ਲੋੜਾਂ ਪੂਰੀਆਂ ਕਰਨੀਆਂ ਨੇ, ਉਹ ਵੀ ਤੇ ਮਾਇਆ ਨਾਲ ਹੀ ਹੋਣੀਆਂ ਨੇ ਨਾ। ਭਗਤ ਧੰਨਾ ਜੀ ਨੇ ਤੇ ਖੁਦ ਸਾਰਾ ਕੁਝ ਮੰਗਿਆ ਸੀ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਪਨੀਆ ਸਾਧਨ ਨੀਕਾ, ਅਨਾਜ ਮਾਂਗੋ ਸਤ ਸੀਕਾ। ਗਊ ਭੈਂਸ ਮਾਂਗੋ ਲਵੇਰੀ, ਇਕ ਤਾਜਨ ਤੁਰੀ ਚੰਗੇਰੀ। ਜਿਵੇਂ ਅੱਜ ਸਾਨੂੰ ਗੱਡੀਆਂ ਦੀ ਲੋੜ ਹੈ, ਅੱਜ ਅਸੀਂ ਹੋਰ ਵਹੀਕਲ ਵਰਤਦੇ ਹਾਂ, ਉਹਨਾਂ ਸਮਿਆਂ ਵਿੱਚ ਘੋੜੀਆਂ ਸਨ। ਤੇ ਭਗਤ ਜੀ ਕਹਿੰਦੇ ਸਾਰਾ ਕੁਝ ਚਾਹੀਦਾ ਹੈ, ਪਰ ਇੰਨਾ ਕੁਝ ਮੰਗਣ ਤੋਂ ਬਾਅਦ ਸੋਚਦੇ ਆ ਵੀ ਜੇ ਪਰਮਾਤਮਾ ਨੇ ਸਭ ਕੁਝ ਦੇ ਦਿੱਤਾ, ਜੇ ਘਰ ਵਾਲੀ ਪਰਿਵਾਰ ਚੰਗਾ ਨਾ ਹੋਇਆ ਤਾਂ ਇਹਨਾਂ ਚੀਜ਼ਾਂ ਦੇ ਨਾਲ ਵੀ ਘਰ ਵਿੱਚ ਆਨੰਦ ਨਹੀਂ ਆਉਣਾ। ਇਹ ਗੱਲ ਚੇਤੇ ਰੱਖਿਓ, ਕਿਉਂਕਿ ਭਗਤ ਜੀ ਕਹਿੰਦੇ ਘਰ ਕੀ ਗੇਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਮੈਂ ਹਮੇਸ਼ਾ ਬੇਨਤੀ ਕਰਦਾ ਹੁੰਨਾ, ਜਿਨ੍ਹਾਂ ਪਰਿਵਾਰਾਂ ਵਿੱਚ ਆਪਸੀ ਪਿਆਰ ਹੈ, ਜਿਹੜੇ ਇੱਕ ਦੂਜੇ ਨਾਲ ਮਿਲ ਕੇ ਚੱਲਦੇ ਹੈ, ਉਹ ਥੋੜ੍ਹੇ ਨਾਲ ਗੁਜ਼ਾਰਾ ਕਰਕੇ ਵੀ ਵਧੀਆ ਜ਼ਿੰਦਗੀ ਕੱਢ ਲੈਂਦੇ ਹੈ। ਪਰ ਜਿਨ੍ਹਾਂ ਦੀ ਸੋਚ ਨਾ ਮਿਲਦੀ ਹੋਵੇ, ਜੇ ਉਹਨਾਂ ਦੇ ਘਰੇ ਸਭ ਕੁਝ ਹੋਵੇ ਤਾਂ ਵੀ ਉਹਨਾਂ ਦੀ ਜ਼ਿੰਦਗੀ ਵਧੀਆ ਨਹੀਂ ਲੰਘਦੀ। ਮੈਂ ਹਮੇਸ਼ਾ ਬੇਨਤੀ ਕਰਦਾ ਹੁੰਨਾ, ਧਨ ਪਿਰ ਇਹ ਨਾ ਆਖੀਐ, ਬੈਨ ਇਕੱਠੇ ਹੋਏ, ਏਕ ਜੋਤ ਦੋਇ ਮੂਰਤੀ, ਧਨ ਪਿਰ ਕਹੀਐ ਸੋਏ। ਮਹਾਰਾਜ ਕਹਿੰਦੇ ਪਤੀ ਪਤਨੀ ਦਾ ਰਿਸ਼ਤਾ ਕੇਵਲ ਸਰੀਰਾਂ ਦਾ ਨਹੀਂ, ਕਿਉਂਕਿ ਗੁਰਮੁਖੋ ਜਿਹੜੇ ਰਿਸ਼ਤੇ ਸਰੀਰਾਂ ਕਰਕੇ ਬਣਦੇ ਐ, ਜਿੱਦਣ ਸਰੀਰਕ ਲੋੜ ਪੂਰੀ ਹੋ ਜਾਂਦੀ ਹੈ ਤੇ ਰਿਸ਼ਤੇ ਟੁੱਟ ਜਾਂਦੇ ਨੇ। ਸਮਝੋ ਮੇਰੀ ਬੇਨਤੀ ਨੂੰ।
ਥੋੜ੍ਹਾ ਜਿਹਾ ਟਿਕਾਅ ਬਣ ਜੇ, ਕਿਉਂਕਿ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਸੀ, ਮੈਂ ਟਿਕਾਅ ਬਣਾ ਰਿਹਾ। ਤੇ ਗੁਰਮੁਖੋ, ਜਿਹੜੇ ਰਿਸ਼ਤੇ ਸਰੀਰ ਕਰਕੇ ਬਣਦੇ ਆ, ਜਿੱਦਣ ਸਰੀਰਕ ਲੋੜ ਪੂਰੀ ਹੋਵੇ ਤੇ ਟੁੱਟ ਜਾਂਦੇ। ਜੇ ਸਾਡਾ ਗੁਰੂ ਨਾਲ ਵੀ ਰਿਸ਼ਤਾ ਸਵਾਰਥ ਦਾ ਹੋਵੇ ਨਾ, ਜੇ ਲੋੜਾਂ ਦਾ ਹੋਵੇ, ਤਾਂ ਸੱਚ ਜਾਣਿਓ ਜਾਂ ਤੇ ਲੋੜ ਨਾ ਪੂਰੀ ਹੋਈ, ਮੁੜ ਕੇ ਅਸੀਂ ਗੁਰੂ ਦੇ ਦਰ ਤੇ ਆਉਣਾ ਛੱਡ ਦੇਣਾ ਵੀ ਮੈਂ ਤੇ ਗੁਰੂ ਦੇ ਦਰ ਤੇ ਜਾਂਦਾ ਸੀ, ਮੈਨੂੰ ਤੇ ਆਹ ਦਾਤ ਨਹੀਂ ਮਿਲੀ, ਮੇਰੀ ਤੇ ਆਹ ਮੰਗ ਪੂਰੀ ਨਹੀਂ ਹੋਈ। ਤੇ ਜਾਂ ਜਿੱਦਣ ਉਹ ਦਾਤ ਮਿਲ ਗਈ ਤੇ ਸਾਡੀ ਲੋੜ ਪੂਰੀ ਹੋ ਗਈ, ਤੇ ਮੁੜ ਕੇ ਅਸੀਂ ਗੁਰੂ ਦਾ ਦਰ ਛੱਡ ਦੇਣਾ। ਇਸੇ ਕਰਕੇ ਸਾਡੇ ਦੁਨਿਆਵੀ ਰਿਸ਼ਤੇ ਹੈ। ਖੈਰ, ਮੈਂ ਜਿਹੜੇ ਬੇਨਤੀ ਕਰਦਾ ਸਾਂ, ਧਨ ਪਿਰ ਇਹ ਨਾ ਆਖੀਐ ਬਹਿਨ ਇਕੱਠੇ ਹੋਏ ਏਕ ਜੋਤ। ਏਕ ਜੋਤ ਦਾ ਅਰਥ ਹੈ ਦੋਨਾਂ ਦੀ ਸੋਚ ਵਿਚਾਰ ਇੱਕ ਹੋਵੇ। ਏਕ ਜੋਤ ਦੋ ਮੂਰਤੀ, ਧਨ ਪਿਰ ਕਹੀਐ ਸੋਏ। ਖੈਰ, ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਜਦੋਂ ਪੁੱਛਦੇ ਐ ਤੇ ਮਹਾਰਾਜ ਕਹਿੰਦੇ, ਭਾਈ ਸ਼ੁਭ ਕਾਰ ਵਾਹਿਗੁਰੂ ਸ਼ੁਭ ਕਿਰਤ ਕਰਨੀ ਹੈ, ਭਾਵ ਸੱਚੀ ਸੁੱਚੀ ਕਿਰਤ ਕਰਨੀ ਹੈ। ਕਿਰਤ ਕਰਦਿਆਂ ਕਿਸੇ ਦੇ ਹੱਕ ਤੇ ਡਾਕਾ ਨਹੀਂ ਮਾਰਨਾ।
ਕੁਲ ਮਹਿ ਸੰਕਟ ਆਏ ਜੇ ਪਰੈ।
ਤੇ ਮਹਾਰਾਜ ਕਹਿੰਦੇ, ਜੇ ਕਿਤੇ ਪਰਿਵਾਰ ਦੇ ਵਿੱਚ ਕੋਈ ਸੰਕਟ ਭਰਿਆ ਸਮਾਂ ਆ ਜਾਏ, ਕਿਉਂਕਿ ਜੀਵਨ ਵਿੱਚ ਕਦੇ ਇੱਕੋ ਜਿਹਾ ਸਮਾਂ ਨਹੀਂ ਰਹਿੰਦਾ। ਜੀਵਨ ਵਿੱਚ ਔਖਾ ਸਮਾਂ ਵੀ ਆਉਂਦਾ, ਸੌਖਾ ਸਮਾਂ ਵੀ ਆਉਂਦਾ, ਮਾੜਾ ਸਮਾਂ ਵੀ ਆਉਂਦਾ, ਚੰਗਾ ਸਮਾਂ ਵੀ ਆਉਂਦਾ। ਵੈਸੇ ਗੁਰਮੁਖੋ, ਜਿਹੜਾ ਮਾੜਾ ਸਮਾਂ ਹੁੰਦਾ ਉਹ ਬੰਦੇ ਦੀ ਪਰਖ ਕਰਦਾ, ਕੋਈ ਵੀ ਪਰਖ ਕਰਦਾ ਵੀ ਕੌਣ ਆਪਣਾ, ਕੌਣ ਬੇਗਾਨਾ ਹੈ। ਖੈਰ, ਉਸ ਬੰਨੇ ਨਹੀਂ ਮੈਂ ਜਾਣਾ। ਤੇ ਮਹਾਰਾਜ ਕਹਿੰਦੇ, ਜੇ ਕਿਤੇ ਕੁੱਲ ਦੇ ਵਿੱਚ, ਪਰਿਵਾਰ ਦੇ ਵਿੱਚ ਕੋਈ ਸੰਕਟ ਭਰਿਆ ਸਮਾਂ ਆ ਜਾਵੇ।
ਸਿਮਰਹੁ ਮੋਹਿ ਕਾਜ ਸਭ ਸਰੈ।
ਤੇ ਸਿਮਰੋ ਮੋਹਿ ਦਾ ਅਰਥ ਹੈ ਗੁਰੂ ਨੂੰ ਚੇਤੇ ਕਰਿਓ, ਗੁਰੂ ਦੇ ਭਾਣੇ ਵਿੱਚ ਚੱਲਿਓ, ਗੁਰੂ ਦੇ ਹੁਕਮ ਵਿੱਚ ਚੱਲਿਓ। ਸੱਚ ਜਾਣਿਓ ਸਮਾਂ ਬਦਲ ਜਾਏਗਾ, ਤੁਹਾਡੇ ਸਾਰੇ ਕਾਰਜ ਰਾਸ ਹੋ ਜਾਣੇ ਹੈ। ਕਿਉਂਕਿ ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਕਿਉਂਕਿ ਗੁਰੂ ਦਾ ਸ਼ਬਦ ਸਾਨੂੰ ਕਦੇ ਡੋਲਣ ਨਹੀਂ ਦਿੰਦਾ। ਗੁਰੂ ਦਾ ਸ਼ਬਦ ਸਾਡੇ ਮਨ ਦਾ ਸਹਾਰਾ ਬਣਦਾ। ਤੇ ਮਹਾਰਾਜ ਕਹਿੰਦੇ, ਜਦੋਂ ਗੁਰੂ ਨੂੰ ਚੇਤੇ ਕਰੋਗੇ ਤੇ ਸੱਚ ਜਾਣਿਓ ਤੁਹਾਡੇ ਜੀਵਨ ਦੇ ਜਿੰਨੇ ਵੀ ਕਾਰਜ ਹੈ ਉਹ ਨੇਪਰੇ ਚੜ੍ਹ ਜਾਵਣਗੇ।
ਹੇ ਸੁਤ ਧਰਮ ਕਿਰਤ ਜੋ ਕਰਨੀ।
ਤੇ ਨਾਲ ਹੀ ਸਤਿਗੁਰਾਂ ਨੇ ਆਖਿਆ, ਹੇ ਪੁੱਤਰ, ਧਰਮ ਦੀ ਕਿਰਤ ਕਰਨੀ ਹੈ। ਹੁਣ ਤੁਸੀਂ ਕਹੋਗੇ ਵੀ ਧਰਮ ਦੀ ਕਿਰਤ ਕਿਹੜੀ ਹੁੰਦੀ ਹੈ? ਧਰਮ ਦੀ ਕਿਰਤ ਉਹ ਹੁੰਦੀ ਹੈ ਜਿਸ ਕਿਰਤ ਵਿੱਚ ਕਰਦਿਆਂ ਅਸੀਂ ਦੂਜੇ ਦੇ ਹੱਕ ਨਾ ਖਾਈਏ, ਦੂਜੇ ਦੇ ਹੱਕਾਂ ਤੇ ਡਾਕਾ ਨਾ ਮਾਰੀਏ। ਇਹਨੂੰ ਕਹਿੰਦੇ ਧਰਮ ਦੀ ਕਿਰਤ। ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੈ। ਤੇ ਮਹਾਰਾਜ ਕਹਿੰਦੇ, ਪੁੱਤਰ, ਤੁਸੀਂ ਧਰਮ ਦੀ ਕਿਰਤ ਕਰਨੀ ਹੈ।
ਹਰ ਸਿਮਰਨ ਇਹੋ ਭਗਤ ਸੋ ਬਰਨੀ।
ਤੇ ਪਰਮਾਤਮਾ ਦੀ ਭਗਤੀ ਕਰਨੀ ਹੈ, ਕਿਉਂਕਿ ਜਿਹੜਾ ਪ੍ਰਭੂ ਪਰਮਾਤਮਾ ਦੀ ਭਗਤੀ ਨਾਲ ਜੁੜ ਜਾਂਦਾ ਹੈ, ਮਾਲਕ ਉਹਦੇ ਜੀਵਨ ਵਿੱਚ ਬੜੀਆਂ ਬਰਕਤਾਂ ਪਾਉਂਦਾ ਹੈ।
ਭਗਤ ਕਰਹਿ ਮੁਖ ਲਹੈ ਅਭਰਮ।
ਜਿਹੜਾ ਮਨੁੱਖ ਪਰਮਾਤਮਾ ਦੀ ਭਗਤੀ ਕਰਦਾ ਹੈ, ਰੱਬੀ ਗੁਣਾਂ ਦੇ ਨਾਲ ਜੁੜਦਾ ਹੈ, ਉਹਦੇ ਜੀਵਨ ਦੇ ਜਿਹੜੇ ਭਰਮ ਹਨ ਉਹ ਮਿਟ ਜਾਂਦੇ ਹਨ।
ਹਰ ਕੀ ਭਗਤ ਕਹਾਵਤ ਧਰਮ।
ਤੇ ਮਹਾਰਾਜ ਕਹਿੰਦੇ ਪਰਮਾਤਮਾ ਦੀ ਭਗਤੀ ਕਰਨੀ ਹੀ ਮਨੁੱਖ ਦੇ ਜੀਵਨ ਦਾ ਸਭ ਤੋਂ ਵੱਡਾ ਧਰਮ ਹੈ। ਜਦੋਂ ਅਸੀਂ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਪੜ੍ਹਦੇ ਹਾਂ ਨਾ, ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਹਰ ਕੋ ਨਾਮ ਜਪ ਦਾ ਅਰਥ ਹੈ ਪਰਮਾਤਮਾ ਦੀ ਭਗਤੀ ਕਰਨੀ, ਉਹਦਾ ਸਿਮਰਨ ਕਰਨਾ। ਮਹਾਰਾਜ ਕਹਿੰਦੇ ਮਨੁੱਖਾ ਜੀਵਨ ਦਾ ਜਿਹੜਾ ਸਭ ਤੋਂ ਵੱਡਾ ਧਰਮ ਹੈ ਉਹ ਪ੍ਰਭੂ ਪਰਮਾਤਮਾ ਦੇ ਗੁਣ ਗਾਉਣੇ, ਪਰਮਾਤਮਾ ਦੀ ਭਗਤੀ ਕਰਨੀ ਹੈ। ਇਸ ਕਰਕੇ ਜਿੱਥੇ ਤੁਸੀਂ ਕਿਰਤ ਕਰਨੀ ਹੈ ਉੱਥੇ ਕਰਤੇ ਦੀ ਯਾਦ ਵਿੱਚ ਜੁੜਨਾ ਹੈ।
ਹਰ ਕੀ ਭਗਤ ਕਹਾਵਤ ਧਰਮ।
ਕਿਉਂਕਿ ਹਰੀ ਦੀ ਭਗਤੀ ਕਰਨੀ ਹੀ ਮਨੁੱਖ ਦੇ ਜੀਵਨ ਦਾ ਧਰਮ ਹੈ।
ਬਿਨ।